ਦੇਖੋ, ਇਹ Mini Goa Pathankot ਤੋਂ ਜਦੋਂ ਥੋੜਾ ਜਿਹਾ ਅੱਗੇ ਆਈਦਾ ਨਾ, ਇਹ ਉਹ ਸਥਾਨ ਹੈ, Tourist Place ਆ। ਇੱਧਰ 20-25 ਪਿੰਡ ਨੇ, ਉਹਨਾਂ ਨੂੰ ਇੰਨਾ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ। ਉਹ ਵਿਚਾਰੇ ਛੋਟੇ ਛੋਟੇ ਬੱਚੇ ਆ ਸਕੂਲ ਦੇ, ਉਹਨਾਂ ਨੂੰ ਪੜ੍ਹਨ ਲਈ ਇੱਧਰ ਆਉਣਾ ਪੈਂਦਾ ਤਾਂ ਇੱਕ Flyover ਬਣਨਾ ਇੱਥੇ। ਦੇਖੋ, ਇਹ Mini Goa Pathankot ਤੋਂ ਜਦੋਂ ਥੋੜਾ ਜਿਹਾ ਅੱਗੇ ਆਈਦਾ ਨਾ, ਇਹ ਉਹ ਸਥਾਨ ਹੈ, Tourist Place ਆ ਔਰ ਬੜੇ ਖੂਬਸੂਰਤ ਨਜ਼ਾਰੇ ਇੱਥੇ ਕੁਦਰਤ ਦੇ। ਦੇਖੋ, ਆਲੇ ਦੁਆਲੇ ਕਿੰਨਾ ਸੋਹਣਾ ਨੇਚਰ ਆ। ਤੇ ਇੱਥੋਂ ਦੇ ਹਾਲਾਤ ਆਪਾਂ ਨਾ ਇੱਕ ਪਹਿਲੂ ਵਿਖਾਇਆ ਵਾ ਅੱਜ ਤੱਕ ਸਾਰਿਆਂ ਨੇ ਹੀ ਕਿ ਇੱਥੇ Tourist Place ਆ, ਲੋਕੀ ਘੁੰਮਣ ਆਉਂਦੇ ਨੇ, ਝੀਲਾਂ ਨੇ। ਪਠਾਨਕੋਟ ਤੋਂ ਥੋੜ੍ਹਾ ਜਦੋਂ ਅੱਧਾ ਘੰਟੇ ਦਾ ਰਸਤਾ ਜਦੋਂ ਆਈਦਾ ਅੱਗੇ, ਡਲਹੌਜੀ ਰੋਡ ਆ ਇਹ। ਔਰ ਇਹ ਸਭ ਤੋਂ ਵੱਡੀ ਗੱਲ ਕਿ ਪੰਜਾਬ ਦਾ ਹੀ ਇੱਕ ਹਿੱਸਾ ਵਾ। ਤੇ ਜਦੋਂ ਤੁਸੀਂ ਇੱਥੇ ਆਣ ਕੇ ਪਹਿਲੂ ਵੇਖੋਗੇ ਨਾ ਦੂਜਾ, ਘੁੰਮਣ ਵਾਲੇ ਤੇ ਆਪਾਂ ਸਾਰੇ ਆਉਂਦੇ ਆ ਇੱਥੇ, ਘੁੰਮ ਕੇ ਚੱਲ ਜਾਂਦੇ, ਪਰ ਇੱਥੋਂ ਦਾ ਸਭ ਤੋਂ ਵੱਡੀ ਸਮੱਸਿਆ ਕਿ ਉਹ ਸਾਹਮਣੇ ਦੇਖ ਲਓ, ਉਹ ਬੋਟ ਖੜੀ ਆ, ਉਸ ਤੋਂ ਇੱਧਰ ਨੂੰ ਜਿਹੜਾ ਆਉਂਦੇ ਆ ਲੋਕੀ, ਇੱਧਰ 20-25 ਪਿੰਡ ਨੇ, ਉਹਨਾਂ ਨੂੰ ਇੰਨਾ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ। ਉਹ ਵਿਚਾਰੇ ਛੋਟੇ ਛੋਟੇ ਬੱਚੇ ਆ ਸਕੂਲ ਦੇ, ਉਹਨਾਂ ਨੂੰ ਪੜ੍ਹਨ ਲਈ ਇੱਧਰ ਆਉਣਾ ਪੈਂਦਾ, ਇੱਥੋਂ ਚੱਲ ਕੇ ਕਿੰਨਾ ਪੈਦਲ ਜਾਣਾ ਪੈਂਦਾ। ਉੱਥੋਂ ਫਿਰ ਕਿਸੇ ਪੇਸ਼ੈਂਟ ਨੂੰ ਲਿਆਉਣਾ ਤੇ ਉਹ ਵੀ ਕਈ ਵੇਲੇ ਰਸਤੇ 'ਚ ਦਮ ਤੋੜ ਜਾਂਦੇ। ਤੇ ਜੇਕਰ ਉੱਧਰੋਂ ਬਾਹਰੋਂ ਬਾਹਰ ਨਿਕਲਣਾ ਤੇ 40 ਕਿਲੋਮੀਟਰ ਉਹਨਾਂ ਨੂੰ ਜਿਹੜਾ ਵਾ ਇੱਥੇ ਆਉਣ ਲਈ 40 ਕਿਲੋਮੀਟਰ ਦਾ ਸਫ਼ਰ ਪਹਾੜਾਂ ਦੇ ਵਿੱਚੋਂ ਦੀ ਤੈਅ ਕਰਨਾ ਪੈਂਦਾ। ਔਰ ਇੱਥੇ ਪਿਛਲੇ 17-18 ਸਾਲ ਤੋਂ ਲੋਕਾਂ ਨੇ ਜਿਹੜਾ ਤਰਲੇ ਲੈ ਲਏ, ਪਿੰਡਾਂ ਵਾਲੇ ਕਹਿੰਦੇ ਅਸੀਂ ਪੰਚਾਇਤਾਂ ਕਹਿੰਦੀਆਂ ਲੈ ਲਏ ਤਰਲੇ ਲੀਡਰਾਂ ਦੇ, ਕਿਸੇ ਨੇ Flyover ਹੀ ਨਹੀਂ ਬਣਾ ਕੇ ਦਿੱਤਾ। ਇੱਕ Flyover ਬਣਨਾ ਇੱਥੇ, ਉਹ Flyover ਹੀ ਨਹੀਂ ਬਣਾ ਕੇ ਦਿੱਤਾ। ਮੇਰੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਔਰ ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਨਵੀਂ ਸਰਕਾਰ ਬਣਨੀ ਹੁਣ, ਪਹਿਲਾ ਸ਼ੁਭ ਕੰਮ ਹੈ ਜਿਹੜਾ ਪੰਜਾਬ ਦੇ ਵਿੱਚ ਇਹੀ ਕੀਤਾ ਜਾਵੇ। ਜਿਹੜਾ ਵੀ ਐਮਪੀ ਬਣਨਾ ਵਾ, ਜਿਹਦੇ ਕਰਮਾਂ 'ਚ ਰੱਬ ਨੇ ਲਿਖਿਆ, ਉਹ ਇੱਥੇ ਇੱਕ Flyover ਬਣਾ ਕੇ ਦੇਵੇ। ਕਿਉਂਕਿ ਇੱਥੇ ਆਣ ਕੇ ਹੁਣ ਕਈਆਂ ਨੇ ਲੀਡਰਾਂ ਨੇ ਆਉਣਾ, ਵਿੱਚ ਕਿਸ਼ਤੀਆਂ ਦੇ ਫੋਟੋਆਂ ਖਿਚਾ ਕੇ ਚੱਲ ਜਾਣਾ ਵੀ ਬੜਾ ਖੂਬਸੂਰਤ ਆ, ਪਰ ਇੱਥੇ ਖੂਬਸੂਰਤੀ ਦੇ ਨਾਲ ਨਾਲ ਉਹ ਵੀ ਵਿਖਾਈਏ ਦੂਜਾ ਪਹਿਲੂ, ਜਿਹੜੀਆਂ ਲੋਕਾਂ ਨੂੰ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਇੱਥੇ ਇੱਕ ਸੋਹਣਾ ਪੁਲ ਬਣਾ ਕੇ ਦੇਣ ਜਿਹੜਾ ਲੋਕੀ ਆ ਜਾ ਸਕਣ ਤੇ ਲੋਕਾਂ ਨੂੰ ਵਿਚਾਰਿਆਂ ਨੂੰ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਕਿਉਂਕਿ ਮੈਂ ਤੇ ਇਹੀ ਬੇਨਤੀ ਕਰੂੰਗਾ, ਜਿੱਥੇ ਲੋਕੀ ਘੁੰਮਣ ਆਉਂਦੇ ਆ ਨਾ, ਤੇ ਇੱਥੇ ਹਰ ਇੱਕ ਚੀਜ਼ ਇੱਕ ਤੇ ਮਹਿੰਗੀ ਆ। ਸਰਕਾਰ ਨੇ ਹੁਣ ਆਹ ਬੇੜੀਆਂ ਜਿਹੜੀਆਂ ਲਾਈਆਂ, 400-500 ਰੁਪਈਆ ਕਿਰਾਇਆ ਦਾ ਇੱਕ ਜਣੇ ਦਾ, ਤੇ ਇਹਨਾਂ ਇਹਨਾਂ ਪੈਸੇ ਜਿਹੜੇ ਲੈਣ ਡਏ ਲੋਕੀ ਦੇਣ ਡਏ ਆ, ਸਰਕਾਰ ਠੇਕੇ 'ਤੇ ਦੇਣ ਡਈ ਆ। ਤੇ ਇੱਥੇ ਜਿਹੜਾ ਸਰਕਾਰ ਨੂੰ ਪੈਸੇ ਲਾਉਣ 'ਚ ਕੀ ਜਾਂਦਾ, ਪੈਸੇ ਲਾਉਣੇ ਚਾਹੀਦੇ ਆ। ਤੇ ਕਈ ਵਿਚਾਰੇ 3-3 ਘੰਟੇ ਇੱਥੇ ਖਲੋਤੇ ਰਹਿੰਦੇ। ਕਿਸੇ ਵੇਲੇ ਜੋ ਮੌਸਮ ਖਰਾਬ ਹੋ ਜਾਂਦਾ ਨਾ, ਇੱਕੋ ਬੇੜੀ ਆ, ਉਹ ਵੀ ਨਹੀਂ ਆ ਪਾਉਂਦੀ ਬਾਅਦ 'ਚੋਂ ਇੱਧਰ, ਤੇ ਬੜਾ ਹੀ ਇੱਥੇ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ। ਕਿੱਦਾਂ ਲੋਕ ਵਿਚਾਰੇ ਤਰਸਦੇ ਆ ਕਿ ਪੁਲ ਬਣਾ ਦਿਓ ਇੱਕ, ਉਹ ਵੀ ਪੰਜਾਬ ਦੇ ਵਿੱਚ ਜਿਹੜੀ ਗੁਰੂਆਂ ਦੀ ਵਸਾਈ ਹੋਈ ਧਰਤੀ ਹੋਵੇ, ਜਿੱਥੇ ਇੰਨੇ ਬਲੀਦਾਨ ਹੋਏ ਹੋਣ, ਤੇ ਪੰਜਾਬ ਦੇ ਲੋਕ ਤੇ ਇੰਨੇ ਦਰਿਆ ਦਿਲ ਆ, ਤੇ ਜੇ ਕਿਤੇ ਹੋਰ ਸਟੇਟ 'ਚ ਹੋਵੇ ਤੇ ਫਿਰ ਤੇ ਮਾੜੀ ਗੱਲ ਆ। ਤੇ ਇੱਥੇ ਪੁਲ ਬਣਨਾ ਚਾਹੀਦਾ ਪਹਿਲ ਦੇ ਆਧਾਰ 'ਤੇ। ਔਰ ਦੂਜਾ, ਮੈਂ ਜਿਹੜੇ ਲੋਕੀ ਘੁੰਮਣ ਆਉਂਦੇ ਪੰਜਾਬ ਦੇ ਬਾਹਰ ਦੂਜੀਆਂ ਸਟੇਟਾਂ 'ਚ ਜਾਂਦੇ, ਉਹਨਾਂ ਨੂੰ ਬੇਨਤੀ ਕਰੂੰ ਕਿ ਭਰਾਓ, ਬਾਹਰ ਜਾਂਦੇ ਹੋ, ਤੁਹਾਡੇ ਨਾਲ ਲੋਕੀ ਲੜਦੇ ਨੇ, ਕਈਆਂ ਦੀ ਜਾਨ ਦਾ ਨੁਕਸਾਨ ਹੋ ਗਿਆ। ਤੁਹਾਡੇ ਆਪਣੇ ਹੀ ਪੰਜਾਬ 'ਚ ਇੰਨਾ ਸੋਹਣਾ ਵਾ, ਇਹੋ ਜਿਹੇ ਤੇ ਬਾਹਰ ਤੁਸੀਂ ਕਿਤੇ ਲੰਡਨ 'ਚ ਚੱਲ ਜਾਓ, ਉੱਥੇ ਨਹੀਂ ਇਹੋ ਜਿਹੀਆਂ ਜਗ੍ਹਾ ਹੈਗੀਆਂ ਜਿੰਨੀਆਂ ਇੱਥੇ ਸੋਹਣੀਆਂ ਪੰਜਾਬ 'ਚ। ਪੰਜਾਬ ਬਹੁਤ ਸੋਹਣਾ ਵਾ। ਪੰਜਾਬ ਨੂੰ ਪਿਆਰ ਕਰੋ, ਆਪਣੇ ਵਿਰਸੇ ਨੂੰ ਪਿਆਰ ਕਰੋ, ਆਪਣੀ ਵਿਰਾਸਤ ਨੂੰ, ਇਹ ਪਰਮਾਤਮਾ ਨੇ ਜਿਹੜੀ ਇੰਨੀ ਸੋਹਣੀ ਤੁਹਾਨੂੰ ਨੇਚਰ ਦਿੱਤਾ, ਇਹਨੂੰ ਪਿਆਰ ਕਰੋ, ਇੱਥੇ ਆਓ, ਘੁੰਮੋ। ਔਰ ਸਰਕਾਰ ਵੀ ਜਿਹੜਾ ਵਾ ਇੱਥੇ ਸੋਚੇ, ਇੱਥੋਂ ਦੇ ਰਹਿਣ ਵਾਲਿਆਂ ਦਾ ਭਲਾ ਸੋਚੇ ਤੇ ਉਹਨਾਂ ਨੂੰ ਜਿਹੜਾ ਇਹ ਪੁਲ ਬਣਾ ਕੇ ਦੇਵੇ, ਜਿਹੜਾ ਉਹ ਵਿਚਾਰੇ ਆਨੰਦ ਮਾਣ ਸਕਣ ਇਸ ਚੀਜ਼ ਦਾ।